ਹਾਂਜੀ, ਸਵਾਗਤ ਹੈ ਮੇਰੇ ਸਾਰੇ ਭੈਣ ਭਰਾਵਾਂ ਦਾ ਸਾਡੇ ਪੇਜ ਤੇ। ਤੇ ਅੱਜ ਆਪਾਂ ਖੜੇ ਹਾਂ ਪਿੰਡ ਭਾਈ ਰੂਪੇ ਬਾਈ ਗੁਰਦੀਪ ਕੋਲੇ। ਤੇ ਦੋਸਤੋ, ਬਾਈ ਕੋਲੇ ਸਵਿਫਟ ਵੀਡੀਆਈ ਗੱਡੀ ਵਿਕਾਊ ਹੈ। ਜੇ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਬਾਈ ਕਹਿੰਦਾ ਦੋ ਹਜ਼ਾਰ ਬਾਰਾਂ ਹੈ। ਗੱਡੀ ਤੁਸੀਂ ਦੇਖ ਸਕਦੇ ਹੋ, ਪੂਰੀ ਕੋਕਾ ਪੀਸ ਹੈ, ਪੂਰੀ ਸਾਫ਼ ਪਈ ਹੈ ਵਿੱਚੋਂ ਬਾਹਰੋਂ। ਸੀਟ ਕਵਰ ਵੀ ਨਵੇਂ ਪਏ ਹੈ ਤੇ ਇੰਜਣ ਤੁਸੀਂ ਦੇਖ ਸਕਦੇ ਹੋ ਪੂਰਾ ਸਾਫ਼ ਪਿਆ, ਬਹੁਤ ਘੱਟ ਚੱਲੀ ਹੈ ਬਾਈ ਕਹਿੰਦਾ। ਜੇ ਰੇਟ ਦੀ ਗੱਲ ਕਰੀਏ ਤਾਂ ਬਾਈ ਹੁਣੀ ਤਿੰਨ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ। ਕਹਿੰਦੇ ਜੇ ਕਿਸੇ ਦੇ ਪਸੰਦ ਆਉਂਦਾ ਆਉਂਦੀ ਹੈ ਤਾਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜਿਸ ਮੇਰੇ ਵੀਰ ਨੇ ਲੈਣੀ ਹੋਈ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਚੈਨਲ ਤੇ ਵੀਡੀਓ ਪਾਉਣੀ ਹੋਈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਫਰੀ ਵੀਡੀਓ ਪਾਉਣੀ ਆ। ਦੋਸਤੋ, ਆਪਣੇ ਪੇਜ ਨੂੰ ਫੋਲੋ, ਲਾਈਕ, ਸ਼ੇਅਰ, ਕਮੈਂਟ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।